ਬਾਈ ਗੁਰਜੀ ਦਾ ਖਾਲਸਾ ਬਾਈ ਗੁਰਜੀ ਕੀ ਪੱਤੇ ਸਾਜ ਸੰਗਤ ਜੀਓ ਅਜ ਦਾ ਸ਼ਬਦ ਅਮਰਤ ਕੀਰਤਨ ਵਿੱਚ 158 ਤੇ ਸ਼ਬਦ ਸੁਆਇ ਮਾਨਾ ਨਾਨਕ ਚਿੰਤਾ ਮਤ ਕਰੋ ਚਿੰਤਾ ਕੀ ਸੀ ਹੈ ਜਲ ਮੇ ਜੰਤੂ ਪਾਇਨ ਤਨਾ ਬਿਰੋ ਜੀ ਤੇ ਕਿ ਨਹੀਂ ਸੋਣਿਆ ਲੈਣਾ ਬਾਈ ਗੁਰਜੀ ਨੇ ਵਿਖਿਆਨ ਕੀਤੀਆਂ ਨੇ ਕਿ ਸਾਨੂੰ ਚਿੰਤਾ ਨਹੀਂ ਕਰਨੀ ਚਾਹੀਦੀ ਉਹ ਬਾਈ ਗੁਰਾ ਕਾਲਪੁਰਖ ਬੈਠਾ ਹੈ ਜਿਹੜਾ ਕਿ ਸਾਰਿਆਂ ਨੂੰ ਦੇਖ ਰੇ ਕਰਦਾ ਹੈ ਜਿਹੜੇ ਜਲ ਵਿੱਚ ਵੀ ਜੀ ਜੰਤੂ ਹੁੰਦੇ ਨੇ ਉਹਨਾਂ ਦੀ ਵੀ ਰਖਿਆ ਕਰਦਾ ਹੈ ਉਹਨਾਂ ਨੂੰ ਵੀ ਰੋਟੀ ਪਾਣੀ ਅੰਨ ਆਹਾਰ ਸਭ ਕੁਝ ਦਿੰਦਾ ਹੈ ਗਾਇ ਜੀ ਉੱਥੇ ਹਟ ਨਾ ਚਲੀ ਨਾ ਕੋ ਕਿਰਮ ਕਰੇ ਸੋਦਾ ਮੂਲ ਨਾ ਹੋ ਵੀ ਨਾ ਕੋ ਲੈ ਨਾ ਦੇ ਜੀਆਂ ਕਾਹਰ ਜੀ ਖਾਣਾ ਇਹ ਕਰੇ ਵਿੱਚ ਉਪਾਏ ਸ਼ਾਇਰਾ ਤਿਨਾ ਬਿਸਾਰ ਕਰੇ ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸੀ ਹੈ ਸਾਸੰਗਤ ਜੀ ਇਹ ਸ਼ਬਦ ਅਰਜੁਨ ਗਾਇਨ ਕਰਵਾ ਰਹੇ ਆ ਜਿਹੜੇ ਸ਼ਬਦ ਨਾਲ ਸਾਡੇ ਨਾਲ ਨਵੇਂ ਜੁੜੇ ਨੇ ਸਾਨੂੰ ਮਾਣ ਦੇਣਾ ਸਾਡੇ 4.5 ਨੂੰ ਸਪਰੈਡਿਟ ਕਰਨਾ ਸ਼ਬਦ ਤੋਂ ਪ੍ਰਾਕਤਿਕ ਫਿੰਗਰ ਸਾਥ ਦੂਸਰੋਸ ਨੂੰ ਵੀ ਗਾਲ ਕਰਕੇ ਦੱਸਾਂਗੇ ਜੀ ਸ਼ਬਦ ਨੂੰ ਸਰਵਣ ਕਰੋ ਜੀ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਕਿਤਾ ਹੁਣ ਆਪ ਜੀ ਨੂੰ ਇੱਕ ਫਿਰ ਵਸਨਾ ਸੋਸਰੋ ਗਾਇਨ ਕਰਕੇ ਦੱਸਾਂਗੇ ਜੀ ਦੇਖੋ ਜੀ करो चिंता तीस ही है ध प म चिंता तीस ही है नानक प म नानक चिंता मत करो प ग गान चिन्ता मत् मत करो चिंता किस ही है जल में जानते उपाय रे रे नीरे निधनी रे, नी रे जल में जानते उपाय नी सा सा धनि सा जल सा जल में जन्त जल मे सा नि सा सि सा, जल में जन्त उपायन तीना विरो roji da sada ni da ni sa ni da pa ma pa ma ga sa ni sa ni da pa ma pa ma ga jal me jante sa ਸਾਨਿਧ ਨੀਸਾਨੀ ਸਾ ਗਲ ਮੈਂ ਜਾਨਤੇ ਉਪਾਇਨ ਨਾ ਦਿਨਾ ਵੀ ਰੋ ਧ ਸਾਧਨੀ ਨੀਧ ਨੀਸਾਨੀਧ ਪਮ ਪਮਗ ਨੀਸਾਨੀਧ ਦਿਨਾ ਵੀ ਰੋ ਜੀਵੇ ਨੀਸਾਨੀਧ Tina biro jide Jal me jante upaian Tina biro jide Jal me jante upaian Tina bi Tina bi Tina bi ਨਾ ਬਿਰੋਟ ਜੀ ਦੇ ਦਿਨਾ ਬਿਰੋ ਜੀ ਦੇ ਦਸਾ ਨੀ ਸਾ ਨੀ ਦਾ ਪਮ ਪਮ ਗਾ ਦਿਨਾ ਬਿਰੋ ਜੀ ਦੇ ਨਾਨਕ ਕੀ ਚਿੰਤਾ ਮਤ ਕਰੋ ਚਿੰਤਾ ਤਿਸ ਵੀ ਹੈ ਚਿੰਤਾ ਚਿੰਤਾ ਤਿਸ ਵੀ ਹੈ ਚਿੰਤਾ ਕਿਸਈ ਹੈ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ